ਅਸੀਂ ਵਾਰਡ ਨੰਬਰ 43 ਦੇ ਵਿੱਚ ਖੜ੍ਹੇ ਹਾਂ। ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹ ਤੋਂ ਪਹਿਲਾਂ 42 ਵਾਰਡ 'ਚ ਗਏ ਹਾਂ, ਉਹ ਤੋਂ ਪਿੱਛੇ ਠੀਕਰੀਵਾਲ ਪਿੰਡ, ਬੂਟ ਪਿੰਡ, ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਐਰਕਾਂ ਲੋਕ ਰਾਣੇ ਨੂੰ ਇੱਥੋਂ ਹਰਾਉਣਗੇ, ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਜਿਤਾਉਣਗੇ।
ਪਿਛਲੇ ਸਰ 20 ਸਾਲ ਤੋਂ ਹਰ ਉਮੀਦਵਾਰ ਇਹੀ ਕਹਿੰਦਾ ਰਾਣੇ ਨੂੰ ਹਰਾਵਾਂਗੇ, ਪਰ ਰਾਣਾ ਹਰ ਵਾਰੀ ਲੀਡ ਲੈ ਕੇ ਜਿੱਤਦਾ, ਕੀ ਕਾਰਨ ਹੈ?
ਮੈਂ ਕਿਹਾ ਐਰਕਾਂ ਵੇਖਿਓ, ਪਿਛਲੇ 20 ਸਾਲ ਅਕਾਲੀ ਦਲ ਤੇ ਕਾਂਗਰਸ ਆਪਸ 'ਚ ਰਲ ਕੇ ਫਰੈਂਡਲੀ ਮੈਚ ਚੱਲਦਾ ਸੀ। ਐਰਕਾਂ ਉਹ ਫਰੈਂਡਲੀ ਮੈਚ ਖਤਮ ਹੋ ਗਿਆ। ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, ਬਿਜਲੀ ਦੇ ਬਿੱਲ ਜ਼ੀਰੋ ਆਏ ਆ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ, ਕਿਸਾਨਾਂ ਨੂੰ ਦਿਨੇ ਦਿਨੇ ਬੱਤੀ ਮਿਲਦੀ ਆ, 10 ਘੰਟੇ, 12 ਘੰਟੇ, ਕੋਈ ਕੱਟ ਨਹੀਂ। ਕਿਸਾਨ 6-7 ਘੰਟੇ ਬੰਬੀ ਚਲਾ ਕੇ ਆਪਦੀ ਤੇ ਮੁੜ ਕੇ ਬੱਤੀ ਚੱਲਦੀ ਤੋਂ ਮੋਟਰ ਬੰਦ ਕਰਕੇ ਘਰੇ ਆਉਂਦਾ।
ਇੰਡੀਆ ਅਲਾਇੰਸ ਨੂੰ ਲੈ ਕੇ ਕਾਂਗਰਸ ਨਾਲ ਤੁਹਾਡਾ ਸਮਝੌਤਾ ਵਾ। ਪੰਜਾਬ ਵਿੱਚ ਤੁਸੀਂ ਕਾਂਗਰਸ ਦੀ ਵਿਰੋਧਤਾ ਕਰਦੇ, ਇੰਡੀਆ ਲੈਵਲ ਦੇ ਉੱਤੇ ਜਿਹੜਾ ਗਠਬੰਧਨ ਹੈ, ਇਸ ਦਾ ਸਬੰਧ ਵਿੱਚ ਤੁਹਾਡਾ ਕੀ ਕਹਿਣਾ?
ਗਠਬੰਧਨ ਕੱਲਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਨਹੀਂ, 28, 29 ਪਾਰਟੀਆਂ, ਸਾਰੀਆਂ ਪਾਰਟੀਆਂ ਦਾ ਇੰਡੀਆ ਗੱਠਜੋੜ ਦੇ ਵਿੱਚ ਪੂਰਾ ਸਹਿਯੋਗ ਇੱਕ ਦੂਜੇ ਨਾਲ। ਇੱਥੇ ਵੇਖੋ, ਸਾਨੂੰ ਪਤਾ ਅਸੀਂ ਕੰਮ ਕੀਤੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਫੈਸਲਾ ਲਿਆ, ਇਕੱਲੇ ਚੋਣ ਲੜਨ ਦਾ, ਵਧੀਆ ਫੈਸਲਾ ਲਿਆ। ਪੰਜਾਬ ਵੰਡ ਹੋਣੀ ਸੀ, ਇਹਨਾਂ ਨੂੰ 5 ਐਮਪੀ ਦੇਣੇ ਪੈਣੇ ਤੇ 8 ਸਾਡੇ ਆਮ ਆਦਮੀ ਪਾਰਟੀ ਨੂੰ। ਹੁਣ 13 ਦੇ 13 ਸਾਡੇ ਆ ਤੇ 13 ਜਿੱਤਣਗੇ, ਕਿਉਂਕਿ ਲੋਕ ਜਦੋਂ ਅਸੀਂ ਅਪੀਲ ਕਰਨ ਜਾਂਦੇ ਨਾ ਵੋਟ ਲਈ, ਅਜੇ ਇੰਨੀ ਗੱਲ ਕਰਦੀ ਆ ਵੀ ਭਰਾਓ ਖਿਆਲ ਰੱਖਿਓ। ਅੱਗੋਂ ਅਜੇ ਇਹ ਤੇ ਕਹੀਦਾ ਨਹੀਂ ਵੀ ਵੋਟ, ਉਹ ਅਗਲੇ ਕਹਿ ਦਿੰਦੇ ਖਿਆਲ ਅਸੀਂ ਤੁਹਾਡਾ ਰੱਖਣਾ ਰੱਖਣਾ, ਤੁਸਾਂ ਸਾਡਾ ਰੱਖਿਆ, ਅਸੀਂ ਤੁਹਾਡਾ ਖਿਆਲ ਰੱਖਣਾ। ਸਾਨੂੰ ਬਿਜਲੀ ਦਾ ਜਿਹਨੇ ਬਿੱਲ ਮਾਫ ਕੀਤਾ, ਅਸੀਂ ਉਹਨੂੰ ਵੋਟ ਪਾਉਣੀ। ਜਿਹਨੇ ਕਿਸਾਨਾਂ ਕੋਲ ਜਾਈਦਾ, ਕਿਸਾਨ ਕਹਿੰਦੇ ਜਿਹਨੇ ਸਾਡੀ ਬਿਜਲੀ ਦਿਨ ਤੇ ਕਰਤੀ, ਅਸੀਂ ਉਹਨੂੰ ਵੋਟ ਪਾਉਣੀ। ਜਿਹਨੇ ਸਾਡੇ ਖੇਤਾਂ ਤੱਕ ਪਾਣੀ ਪਹੁੰਚਾਤਾ, ਅਸੀਂ ਉਹਨੂੰ ਵੋਟ ਪਾਉਣੀ।
ਸਰ, ਕਿਤੇ ਨਾ ਕਿਤੇ ਗਰੀਬ ਮੁਹੱਲਿਆਂ ਦੇ ਵਿੱਚ ਇਹ ਵੀ ਨਾਅਰਾ ਚੱਲ ਰਿਹਾ ਵਾ, ਇੱਕ ਮੌਕਾ ਕੇਜਰੀਵਾਲ ਨੂੰ, ਨਾ ਲਾਈਟ ਦਿਨੇ ਨਾ ਰਾਤ ਨੂੰ। ਇਹਦਾ ਕੀ ਮਤਲਬ?
ਕੱਟ ਬਹੁਤ ਆ ਰਹੇ।
ਜਿਹੜੀ ਲਾਈਟ ਆ ਨਾ, ਉਹਦੇ 'ਚ ਸਰਕਾਰ ਦਾ ਨਹੀਂ ਕੋਈ ਰੋਲ, ਜਿਹੜੀ ਜਾਂਦੀ ਆ। ਗਰਮੀ ਬਹੁਤ ਜ਼ਿਆਦੀ ਆ, ਅੱਤ ਦੀ ਗਰਮੀ ਪੈਂਦੀ ਆ। ਆਪਾਂ ਹੁਣ ਪੱਖੇ ਥੱਲੇ ਖੜ੍ਹੇ ਆ ਤੇ ਪਸੀਨਾ ਫਿਰ ਵੀ ਸਾਰਿਆਂ ਨੂੰ ਆਈ ਜਾਂਦਾ, ਆਉਂਦਾ ਪਿਆ ਕਿ ਨਹੀਂ ਆਉਂਦਾ ਪਿਆ? ਇਸੇ ਤਰ੍ਹਾਂ ਹੀ ਗਰਮੀ ਬਹੁਤ ਜ਼ਿਆਦੀ ਆ, ਟੈਂਪਰੇਚਰ ਜ਼ਿਆਦਾ ਆ। ਆਪਣੇ ਭਰਾਵਾਂ ਨੇ ਜਿਹੜੇ ਲਵਾਏ ਆ ਮੀਟਰ, ਉਹਦੇ ਤੇ ਵੇਰਵਾ ਦਿੱਤਾ 1 ਕਿਲੋਵਾਟ ਦਾ ਤੇ ਘਰੇ ਲੱਗੇ 10-10 ਏਸੀ। ਉੱਥੇ ਸਰਕਾਰ ਨੂੰ ਨਾ ਕੱਲੀ ਨੂੰ ਆਪਾਂ ਦੋਸ਼ੀ ਬਣਾਈਏ। ਹੁਣ ਜੇ 10 ਏਸੀ ਲੱਗੇ ਆ ਯਾਰ, ਘੱਟੋ ਘੱਟ ਜ਼ਿਆਦਾ ਨਹੀਂ ਕੋਈ 5 ਕਿਲੋਵਾਟ ਲੋਡ ਤੇ ਕਰੀਏ। ਹੁਣ ਟਰਾਂਸਫਾਰਮਰ ਲੱਗਾ ਉੱਥੇ 100 ਦਾ, ਲੋਡ ਆ ਕਾਗਜ਼ਾਂ 'ਚ 70, ਕਾਗਜ਼ਾਂ 70 ਆ, ਉਹ ਹੈਗਾ ਲੋਡ 200 ਕਿਲੋਵਾਟ। ਹੁਣ 100 ਦਾ ਟਰਾਂਸਫਾਰਮਰ ਹੈ, ਉਹ 200 ਕਿਲੋਵਾਟ ਜੋ ਚੱਲਦਾ, ਫਿਰ ਟਰਾਂਸਫਾਰਮਰ ਸੜਨਾ, ਹੋਰ ਕੀ ਹੋਣਾ।
ਇਹਦੀ ਜਾਂਚ ਵੀ ਸਰਕਾਰ ਨੇ ਕਰਾਉਣੀ ਹੈ ਜੀ।
ਵੇਖੋ, ਜਾਂਚ ਨਹੀਂ, ਅਸੀਂ ਤੇ ਭਰਾਵਾਂ ਨੂੰ ਬੇਨਤੀ ਕਰਦੇ, ਸਰਕਾਰ ਹੈ ਲੋਕਾਂ ਦੀ, ਅਸੀਂ ਚਾਹੁੰਦੇ ਨਹੀਂ ਵੀ ਕਿਸੇ ਨਾਲ ਕੋਈ ਜੁਰਮਾਨਾ ਪਾਇਆ ਜਾਵੇ ਜਾਂ ਕਿਸੇ ਤੇ ਕੋਈ ਕਾਰਵਾਈ ਕੀਤੀ ਜਾਵੇ। ਇਹ ਤੇ ਭੈਣਾਂ ਭਰਾਵਾਂ ਨੂੰ ਆਪ ਚਾਹੀਦਾ, ਜਿੰਨਾ ਲੋਡ ਹੈ ਓਨਾ ਕੁ ਲੋਡ ਤੇ ਕਰ ਲੈਣ, ਜ਼ਿਆਦਾ ਨਾ ਕਰਨ। ਜੇ 5 ਕਿਲੋਵਾਟ ਆ, 3 ਹੀ ਕਰ ਲੈਣ, 4 ਕਰ ਲੈਣ, ਉਹ ਅਸੀਂ ਟਰਾਂਸਫਾਰਮਰ ਵੱਡੇ ਕਰਾ ਦਈਏ। ਬੱਤੀ ਜਦੋਂ ਜਾਂਦੀ ਆ, ਉਹਦਾ ਕਿਤੇ ਨਾ ਕਿਤੇ ਵੱਡਾ ਕਾਰਨ ਇਹੋ ਹੁੰਦਾ ਵੀ ਓਵਰਲੋਡ ਲੋਕੀ ਟਰਾਂਸਫਾਰਮ ਕਰ ਦਿੰਦੇ ਆ, ਉਹ ਕਦੀ ਫਿਊਜ਼ ਹੋ ਜਾਂਦਾ, ਕਦੀ ਕੇਬਲ ਸੜ
ਭੁੱਲਰ ਸਾਹਿਬ ਦੀ ਸੀਟ ਦੀ ਗੱਲ ਕਰੀਏ, ਇਸ ਵੇਲੇ ਸਖਤ ਮੁਕਾਬਲਾ ਵਾ। ਤੁਹਾਡੇ ਮੁਕਾਬਲੇ ਵਿਰਸਾ ਸਿੰਘ ਵਲਟੋਹਾ, ਭਾਈ ਅੰਮ੍ਰਿਤਪਾਲ, ਕੁਲਵੀਰ ਸਿੰਘ ਜੀਰਾ, ਕਿਸ ਤਰ੍ਹਾਂ ਤੁਸੀਂ ਮੁਕਾਬਲਾ ਇਹਨਾਂ ਨਾਲ ਕਰੋਗੇ?
ਦੇਖੋ, ਜਿਹੜਾ ਮੁਕਾਬਲਾ ਨਾ, ਉਹ ਸੱਚ ਦਾ ਝੂਠ ਨਾਲ। ਆਮ ਆਦਮੀ ਪਾਰਟੀ ਜੋ ਕਿਹਾ ਉਹ ਕੀਤਾ, ਸੱਚ ਤੇ ਚੱਲਦੀ ਆ। ਰਵਾਇਤੀ ਪਾਰਟੀਆਂ ਝੂਠ, ਜੋ ਚੋਣ ਮੈਨੀਫੈਸਟੋ ਦਿੰਦੇ, ਇੱਕ ਵੀ ਵਾਅਦਾ ਪੂਰਾ ਕੀਤਾ ਇਹਨਾਂ ਨੇ? ਆ ਜੇ ਬਾਦਲਾਂ ਕੀਤੇ ਸੀ, ਉਹ 'ਚੋਂ ਕੋਈ ਨਹੀਂ ਪੂਰਾ ਆ। ਮੈਂ ਕੈਪਟਨ ਦੀ ਗੱਲ ਕਰਾਂ, 17 ਚ ਇਹਨਾਂ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ, ਦਿੱਤੀ ਕਿਸੇ ਨੂੰ ਨੌਕਰੀ? ਇਹਨਾਂ ਕਿਹਾ ਸੀ ਕਰਜ਼ਾ ਸਾਰਾ ਮਾਫ ਕਰਾਂ, ਕਿਹਦਾ ਕਰਜ਼ਾ ਮਾਫ ਕੀਤਾ? ਆਪਦੇ ਸਾਥੀਆਂ ਸੂਥੀਆਂ ਦਾ ਕਰ ਲਿਆ ਸੀ। ਉਹਦੇ ਬਾਅਦ ਇਹਨਾਂ ਕਿਹਾ ਸੀ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ। ਹੋਰ ਬੜੇ ਵਾਅਦੇ ਕੀਤੇ, ਇੱਕ ਵੀ ਨਹੀਂ ਪੂਰਾ ਕੀਤਾ। ਆਮ ਆਦਮੀ ਪਾਰਟੀ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ, ਜੋ ਚੋਣ ਮੈਨੀਫੈਸਟੋ 'ਚ, ਤਕਰੀਬਨ ਪੂਰੀਆਂ ਕੀਤੀਆਂ। ਇੱਕੋ ਗਰੰਟੀ ਰਹਿ ਗਈ ਆ, ਬੀਬੀਆਂ ਦਾ 1000 ਰੁਪਈਆ, ਉਹ ਵੀ ਮਾਨ ਸਾਹਿਬ ਨੇ ਕਹਿਤਾ ਵੀ ਆ ਐਮਪੀ ਇਲੈਕਸ਼ਨ ਤੋਂ ਬਾਅਦ ਥੋੜੇ ਸਮੇਂ 'ਚ ਦੇ ਦੇਣਾ। ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ। ਲੋਕਾਂ ਦੀ 3-4 ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਲੱਗ ਗਈ, ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ।
ਲਾਸਟ ਸਵਾਲ ਜੀ, ਤੁਹਾਡੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬਹੁਤ ਵੱਡਾ ਦੋਸ਼ ਲਾਇਆ ਰਾਘਵ ਚੱਢਾ ਤੇ ਵੀ ਅੰਮ੍ਰਿਤਸਰ ਦੇ ਵਿੱਚ ਦੋ ਉਹਨਾਂ ਦੇ police ਅਧਿਕਾਰੀ ਜਿਹੜੇ ਲਗਾਏ ਹੋਏ ਆ, ਜੋ ਕਿ ਨਸ਼ੇ ਨੂੰ ਧੜਾ ਧੜ ਵਿਕਾ ਰਹੇ ਆ, ਨਸ਼ਾ ਜਿਹੜਾ ਵਾ ਰੁਕਣ ਦੀ ਠੱਲ ਨਹੀਂ ਲੈ ਰਿਹਾ, ਕੀ ਕਹੋਗੇ ਇਸ?
ਕੋਈ ਇਹੋ ਜੀ ਗੱਲ ਨਹੀਂ ਹੈਗੀ। ਰਾਘਵ ਚੱਢਾ ਸਾਫ਼ ਸੁਥਰੇ ਅਕਸ ਦੇ ਵਧੀਆ ਲੀਡਰ ਨੇ। ਇਹੋ ਜੀ ਗੱਲ ਕਰਨਾ ਤੇ ਦੂਰ ਦੀ ਗੱਲ, ਸੋਚ ਵੀ ਨਹੀਂ ਸਕਦੇ। ਇਹਦਾ ਤੁਸੀਂ ਜ਼ਿਆਦਾ ਸਵਾਲ ਕਰਿਓ ਕੁੰਵਰ ਵਿਜੇ ਪ੍ਰਤਾਪ ਨੂੰ, ਜਿਨ੍ਹੇ ਗੱਲਾਂ ਕਹੀਆਂ। ਮੈਨੂੰ ਇਹੋ ਜੀ ਕੋਈ ਗੱਲ ਨਹੀਂ ਲੱਗਦੀ, ਨਾ ਕੋਈ ਹੈਗੀ ਆ, ਨਾ ਹੋ ਸਕਦੀ ਆ।